ਹੇ ਮथुरामा हरि ਜਨ ਮੀਆਂ ਏ ਤੋ ਵਸਿਆ ਸੋਰਠ ਦੇਸ ਸੋਰਠ ਮਿਠੀ ਰਾਗਣੀ raag ਮਿਟੋ ਮਲਾਰ ਰਣਮਾਂਂਤੀ ਏ ਜੰਗਮਾ ਮੀਂਹ ਤਿਤਲਵਾਦ ਏ ਸਿਆੜੇ ਸੋਰਠ ਭਲੋ ਆਵਾ ਅਨੇ ਉਣਾੜੇ ਗੁਜਰਾ ਏ ਵਰਸੇ ਤੋ ਵਾਗੜ ਭਲੋ ਏ ਬਾਜੋ ਕਛੜੋ ਬਾਰੇ ਮਾਂ આટિયા વાડમાં એક દી એ ભૂલો પડ ભગવાન એ તને મારા મે માન એ તને સ્વર્ગ ભુલાઉ સામળા હે હસ ગતિ મૃગલોચની અને સજ્યા ਸਜਿਆ ਸੋੜੇ ਸੰਗਾਰ ਵਾ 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 ਇਹ ਰਾਧਾ ਤਾਰ ਦੇਸ਼ ਮਾ ਅਨੇ ਵਸ ਰੇ ਕਰਿਆ ਕੀਰਤਾਰ ਕਾਠਿਆਵੜਨੀ ਕਾਮੀਨੀ ਤਨ ਹੁਲੋ ਕਤੀ ਮਾਤੇ ਹੈ ਹਰੀ ਬਜਾਰੇ ਨਿਕਲੇ ਇਹ ਗਾਣੇ ਡਲਕਤੀ ਡੇ ਇਹ ਸੋਰਠ ਰਾਗ ਸੁਹਾਮਣੋ ਅਨੇ ਮੁਖੇ ਕਯੋ ਨਵਜਾਇ ਇਹ ਜੇ ਮਜੇ ਮਾਂਗੇ ਰਾਤੜੀ ਏ ਤੋ ਤੇ ਮਦੇ ਮੀਠੋ ਥਾਏ ਵਾ ਭਰੇ ਵਾਦਲ ਫਰੇ ਅਨੇ ਫਰੇ ਨਦੀ ਨਾ ਪਹੂਰ ਸੂਰਾ ਬੋਲਿਆ ਨਾ ਫਰੇ ਏ ਬੱਲੇ ਪਾਤੀ ਹੂ ਯੇਸੂ ਏ ਸਿੰਗਲ ਦਵੀਪਨੀ ਹੋਵੇ ਦਵਰ ਇਹ ਭਿਕਸ਼ਾ ਦੀਏ ਰਾਣੀ ਸੋਰਠੀ ਇਹ ਮਾਰੋ ਸੰਗ ਰੇ ਚਾਲਿਓ ਕੇ ਦਾ ਹਰਿਤ ਬਲੀ ਪਤਰਮ ਇੱਕ ਪੁਸਪਮ